ਹਾਂਜੀ, ਕਿਵੇਂ ਸਾਰੇ? ਤੇ ਆਪਣਾ ਜਹਾਜ਼ ਹੋ ਗਿਆ ਰੈਡੀ। ਮਗਰਲਾ ਹਿੱਸਾ ਸਾਰੇ ਚੇਂਜ ਕਰਤੇ ਸੀ ਉਹਦੇ ਵਾਲੇ ਲੈ ਲਏ। ਫਿਟਿੰਗ ਹੋ ਗਈ, ਤੇਲ ਬ੍ਰੇਕਾਂ 'ਚ ਕਰਤਾ ਹੁਣ। ਸਟੀਅਰਿੰਗ ਕੱਟ ਵੀ ਕਰਤਾ। ਟਰਬੋ ਵੀ ਬਾਈ ਕਰੀ ਜਾਂਦਾ ਫਿੱਟ। ਮਡਗਾੜ ਲਾ ਤੇ ਆਪਾਂ ਕਲਾਸਿਕ ਨਵੇਂ। ਪੈਰਦਾਨ ਵੀ ਉੱਚੇ ਲੱਗ ਗਏ। ਇਹ ਬਾਈ ਮੈਂ ਤੇ ਫਾਰਮ ਟਰੈਕਰ ਨੂੰ ਬਣਾ ਜੂ ਹਨਾ ਮੈਂ।
ਪਤਾ ਨਹੀਂ ਇਹਨੇ ਕੀ ਬਣਨਾ ਬਾਈ।
ਸਟਾਰਟ ਹੋਏ ਤੇ ਪਤਾ ਲੱਗੂ।
ਹਾਂ, ਫਾਰਮ ਟਰੈਕ ਨੂੰ ਕੱਢੂ ਦਾ ਆਵਾਜ਼ ਫੋੜ ਵਾਲੀ।
ਉਹ ਇੱਕ ਸਾਰ ਚੱਲੂਗਾ।
ਹਾਂ, ਇੱਕ ਸਾਰ ਚੱਲੂਗਾ।
ਹਾਂ।
ਤੇ ਵਧੀਆ ਪਰਫਾਰਮੈਂਸ ਦੇਊ ਜਾਣੀ ਜੇ ਹੈਡ ਹੁੱਡ ਬਾਲ ਬੂਲ ਨਾ ਲੀਕ ਹੋਏ।
ਹਾਂ ਹਾਂ।
ਮੰਨ ਲਾ ਜਿਵੇਂ ਟਰਬੋ ਨੇ ਵੈਕਿਊਮ ਵੀ ਬਣਾਉਣਾ ਨਾ, ਹਵਾ ਰੁਕੂਗਾ ਹੀ ਨਾ ਤਾਂ।
ਹੂੰ ਹੂੰ।
ਖੇਤ ਤਾਂ ਜੋੜਨਾ ਬਈ ਇਹ।
ਹੈ?
ਖੇਤ ਤਾਂ ਜੋੜਨਾ ਨਹੀਂ।
ਖੇਤ ਵਾਲਾ ਤਾਂ ਰਿਹਾ ਵੀ ਨਹੀਂ ਬਾਈ ਇਹ।
ਹਾਂ।
ਹਾਂ, ਇਹਦਾ ਰੇਸ ਦੇਣ ਲੱਗੇ ਵੀ ਸੋਚਣਾ ਪਿਆ ਕਰੋ ਇੱਕ ਅੱਧੀ। ਉਹ ਨਹੀਂ, ਇੱਥੇ ਨਹੀਂ ਆਉਣੀ ਨਾ। ਐਵੇਂ ਨਾ ਕਰਾਦੀ ਕਿਤੇ। ਹਾਂ।
ਇਹ ਗਲਾਰੀਆਂ ਦੇ ਹੋਣ ਵਾਲੀ ਪਾਈ ਹੈ ਕਿ ਪਹਿਲਾਂ ਵਾਲੀ?
ਜਿਹੜੀ ਆਪਣੇ ਗੋਰੇ ਵਾਲੇ ਤੋਂ ਕੱਢੀ ਆ ਬਾਈ, ਹੋਣ ਵਾਲੀ।
ਉਹਦੇ ਨਾਲ ਹੀ ਬਹੁਤ ਜਾਂਦਾ ਤੇਜ਼ ਆ।
ਸੀਟੀ ਛੂਟੀ ਜਿਹੀ ਮਾਰਦਾ ਕਰਦੀ ਥੋੜੀ।
ਹੈ?
ਸੀਟੀ ਮਾਰਦਾ ਕਰਦੀ।
ਸੀਟੀ ਕਰ ਦਾਂਗੇ ਬਾਈ।
ਹਾਂ, ਸੀਟੀ ਮਾਰੇ ਪੂਰੀ ਫੁੱਲ।
ਹੂੰ। ਸੀਟੀ ਵਾਲੀ ਤਾਂ ਆਪਾਂ ਉਹ ਬਣਾ ਲਾਂਗੇ ਉਹ ਵੈਂਡੀ।
ਵਿੱਚੋਂ ਪਾਈਪ ਜੀ।
ਹਾਂ।
ਇਹ ਬਈ ਟਾਇਰ 14 ਦੇ ਪੈਣਗੇ, ਇਹਦੇ ਨਾਲ ਅਸਲੀ ਪਾਉਣੇ ਹੁੰਦਾ।
13 ਦੇ ਟਾਇਰ ਆ।
13 ਦਾ ਕੱਚਾ ਥੋੜਾ ਵੱਡਾ ਹੋ ਗਿਆ ਹੁੰਦਾ, 14 ਦੇ ਪਾਵਾਂਗੇ।
ਹੁਣ 14 ਦੇ ਪਾਵਾਂ ਟਾਇਰ। ਮਡਗਾੜ ਵੀ ਕਲਾਸ ਕਲਾ ਦੇ ਨਵੇਂ ਮਾਡਲ ਵਾਲੇ।
ਲਾਈਟਾਂ ਦੂਜੀਆਂ ਫਾਰਮ ਟਰੈਕ ਵਾਲੀਆਂ ਲੱਗ ਜਾਣ। ਛਤਰੀ, ਹੁੱਡ, ਡੈਕ।
ਸਾਰਾ ਤਾਂ ਆਨੰਦਪੁਰ।
ਉਹਦਾ ਰੰਗ ਵੱਜਿਆ ਉੱਤੇ ਬਣਨਾ ਨੇ।
ਦੇਖੀ ਚਲੀ ਜਾਂਦਾ ਆਨੰਦਪੁਰ ਤੋਂ ਸੂਕ ਦਾ।
ਰੰਗ ਮਾਰਨਾ ਹੀ ਪਊ ਹੁਣ।
ਹਜੇ ਬੰਪਰ ਲੱਗਣਾ, ਬੰਪਰ, ਹੁੱਡ, ਛਤਰੀ।
ਬੰਪਰ ਨੂੰ ਕਹਿ ਰਾਣੇ ਨੂੰ,
ਹੈਂ?
ਰਾਣੇ ਦੇ ਨਾਲ ਬੰਪਰ।
ਨਹੀਂ ਨਹੀਂ, ਉਹ ਤਲਵੰਡੀ। ਇਹ ਦੋ ਦਿਨ ਦਾ ਸ਼ੋਅ ਨੂੰ ਲੱਗ ਜਾਣੇ ਆ, ਵੱਢ ਵੁੱਢ ਕੇ ਹਨਾ ਸੈੱਟ ਹੋਣੀ।
ਉਹ ਹਾਂ, ਚੁੱਲ੍ਹਾ ਮੂਹਰੇ ਪੂਰਾ ਗਿਆ।
ਹੂੰ।
ਇਹਦਾ ਸੁੱਖੀ ਆਏ ਸੀ ਗੱਲ, ਹੁਣ ਉੱਥੇ ਝੁੱਟੀ ਨਾ ਲੱਗੇ। ਆਹ ਟਰੈਕਟਰ ਕਿੰਨਾ ਤਿਆਰ ਹੋਇਆ, ਇਹ ਦਿਹਾੜੀ ਚ ਕਰਿਆ ਵਾ ਬਾਈ, ਉਦੋਂ ਮੁੜ ਕੇ ਲੱਗਿਆ ਨਹੀਂ ਗਿਆ
ਹਾਂ।
ਬਲਾਜ ਨੂੰ ਕਿ ਇਹਨੂੰ ਲੱਗ ਜਾ ਕੇ ਭੈਣ ਦੇ ਕੋਲੇ ਹੋਰ ਤਾਂ ਨਹੀਂ। ਮੈਂ ਇਹਦਾ ਦੱਸਤਾ, ਉਹ ਕੰਮ ਕਰਨਾ।
ਹੈੱਡ ਹੁੱਡ ਓਕੇ ਆ ਹੁਣ।
ਪਾਈਪਾਂ ਪੂਪਾਂ ਟਰਬੋ ਵਾਲੀਆਂ ਉਹੀ ਲੱਗ ਗਈਆਂ ਨੇ ਬਾਈ ਹਨਾ, 60 ਵਾਲੀਆਂ ਹੀ।
ਹਾਂਜੀ, ਉਹ ਲਾਵਾਂਗੇ। ਭੈਣ ਨੇ ਬੈਂਡੀ ਦੇ ਬੋਲਟ ਟੁੱਟ ਕੇ ਕੱਲ ਸਾਰੇ ਕਢਾ ਕੇ ਲਿਆਂਦੇ।
ਅੱਛਾ ਉਹ
ਜਗਾਲ ਲੱਗੀ ਹੁੰਦੀ ਹੈ ਨਾ।
ਹਾਂ ਹਾਂ, ਲਿੰਕਾਂ ਵੀ ਇਸੇ ਨਾਲ ਨਵੀਆਂ। ਹਿੱਸਾ ਬਹੁਤ ਵਧੀਆ ਮਿਲਿਆ, ਹੋਰ ਗੱਲਾਂ ਨਾ। ਬ੍ਰੇਕਾਂ ਬਰੂਕਾਂ ਓਕੇ ਹੋ ਜਾਣਗੀਆਂ ਸਾਰੀਆਂ। ਬਾਕੀ ਆਪਾਂ ਪਾਵਾਂਗੇ ਵੀਡੀਓ ਜਿੱਦੇ ਫੁੱਲ ਰੈਡੀ ਹੋ ਗਿਆ ਉਹਦੇ।